ਜਗਰਾਉਂ ਨੇੜੇ ਕਸਬਾ ਰਾਏਕੋਟ ਤੋਂ ਇੱਕ ਕਲਯੁਗੀ ਨੂੰਹ ਪੁੱਤ ਦੀਆਂ ਆਪਣੀ ਮਾਂ ਨੂੰ ਕੁੱਟਣ ਦੀਆਂ ਤਸਵੀਰਾਂ ਆਈਆਂ ਸਾਹਮਣੇ। ਵਿਦੇਸ਼ ਰਹਿੰਦੀ ਮਾਂ ਦੀ ਧੀ ਨੇ ਮਾਂ ਨੂੰ ਕੁੱਟਦੇ ਦੇਖ ਕੇ ਮਨੁੱਖਤਾ ਦੀ ਸੇਵਾ ਵਾਲੀ ਸੰਸਥਾ ਨੂੰ ਕੀਤਾ ਸੂਚਿਤ। ਪੁਲਿਸ ਨੇ ਨੂੰਹ ਪੁੱਤ ਨੂੰ ਕੀਤਾ ਗ੍ਰਿਫਤਾਰ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸੀਸੀਟੀਵੀ ਦੇ ਵਿੱਚ ਇਹ ਫੁਟੇਜ ਆਸਟ੍ਰੇਲੀਆ ਰਹਿੰਦੀ ਇੱਕ ਧੀ ਨੇ ਦੇਖਿਆ ਕਿ ਜਦੋਂ ਉਸ ਦਾ ਭਰਾ ਅਤੇ ਉਸ ਦੀ ਭਾਬੀ ਉਸ ਦੀ ਮਾਤਾ ਨੂੰ ਕੁੱਟ ਰਹੇ ਹਨ, ਜਿਸ ਦੀ ਉਮਰ 80 ਸਾਲ ਦੇ ਕਰੀਬ ਹੈ, ਅਤੇ ਕੁੱਟ-ਕੁੱਟ ਕੇ ਉਸ ਦਾ ਬੁਰਾ ਹਾਲ ਕਰ ਰਹੇ ਹਨ, ਤਾਂ ਉਸ ਨੇ ਫੌਰਨ ਇਹਨਾਂ ਸੀਸੀਟੀਵੀ ਤਸਵੀਰਾਂ ਦੇ ਜ਼ਰੀਏ ਮਨੁੱਖਤਾ ਦੀ ਸੇਵਾ ਸੰਸਥਾ ਨਾਲ ਸੰਪਰਕ ਕੀਤਾ ਅਤੇ ਉਹਨਾਂ ਦੇ ਜ਼ਰੀਏ ਜਿੱਥੇ ਮਾਂ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ, ਉੱਥੇ ਹੀ ਇਸ ਪੂਰੇ ਮਾਮਲੇ ਦੀ ਸੂਚਨਾ ਰਾਏਕੋਟ ਥਾਣਾ ਪੁਲਿਸ ਨੂੰ ਦਿੱਤੀ, ਜਿਸ ਦੇ ਚਲਦਿਆਂ ਰਾਏਕੋਟ ਥਾਣਾ ਪੁਲਿਸ ਦੇ ਐਸਐਚਓ ਅਮਰਜੀਤ ਸਿੰਘ ਨੇ ਫੌਰਨ ਇਸ ਮਾਮਲੇ ਤੇ ਕਾਰਵਾਈ ਕਰਦਿਆਂ ਨੂੰਹ ਪੁੱਤ ਨੂੰ ਹਿਰਾਸਤ ਵਿੱਚ ਲਿਆ ਅਤੇ ਮਾਤਾ ਦਾ ਹਾਲ ਚਾਲ ਜਾਣਨ ਲਈ ਹਸਪਤਾਲ ਵੀ ਪਹੁੰਚੇ, ਜਿੱਥੇ ਕਿ ਮਾਤਾ ਦੀ ਹਾਲਤ ਫਿਲਹਾਲ ਹੁਣ ਸਥਿਰ ਹੈ। ਇਸ ਮੌਕੇ ਗੱਲਬਾਤ ਕਰਦਿਆਂ ਥਾਣਾ ਐਸਐਚਓ ਅਮਰਜੀਤ ਸਿੰਘ ਨੇ ਦੱਸਿਆ ਕਿ ਇਹ ਨੂੰਹ ਪੁੱਤ ਜੋ ਕਿ 80 ਸਾਲ ਦੀ ਮਾਤਾ ਨਾਲ ਬੁਰੀ ਤਰ੍ਹਾਂ ਕੁੱਟਮਾਰ ਕਰਦੇ ਸਨ ਅਤੇ ਇਹਨਾਂ ਦੀ ਹੀ ਧੀ ਨੇ ਜਦੋਂ ਦੇਖਿਆ ਵਿਦੇਸ਼ ਵਿੱਚ ਬਹਿ ਕੇ ਕੈਮਰਿਆਂ ਦੇ ਜ਼ਰੀਏ, ਤਾਂ ਉਹਨਾਂ ਨੇ ਫੌਰਨ ਪੁਲਿਸ ਨੂੰ ਇਸ ਮਾਮਲੇ ਦੀ ਇਤਲਾਹ ਦਿੱਤੀ, ਜਿਸ ਦੇ ਚਲਦਿਆਂ ਇਹਨਾਂ ਦੋਵਾਂ ਮੀਆਂ ਬੀਵੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਇਹਨਾਂ ਤੇ ਬਣਦਾ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਬਾਰੇ ਜਦੋਂ ਇਹਨਾਂ ਦੋਵਾਂ ਨਾਲ ਗੱਲਬਾਤ ਕੀਤੀ ਗਈ ਤਾਂ ਦੋਵਾਂ ਨੇ ਆਪਣੀ ਗਲਤੀ ਨੂੰ ਮੰਨਿਆ ਤੇ ਕਿਹਾ ਕਿ ਉਹਨਾਂ ਕੋਲੋਂ ਗਲਤੀ ਹੋਈ ਹੈ, ਅੱਗੇ ਤੋਂ ਇਹੋ ਜਿਹੀ ਗਲਤੀ ਨਹੀਂ ਕਰਨਗੇ। ਉਹਨਾਂ ਨੇ ਇਹ ਵੀ ਕਿਹਾ ਕਿ ਮਾਤਾ ਵੀ ਉਹਨਾਂ ਨੂੰ ਬੜਾ ਤੰਗ ਪਰੇਸ਼ਾਨ ਕਰਦੀ ਸੀ ਤੇ ਉਹਨਾਂ ਨੂੰ ਬੜਾ ਪੁੱਠਾ ਸਿੱਧਾ ਬੋਲਦੀ ਸੀ। ਤੁਸੀਂ ਵੀ ਸੁਣੋ ਉਹਨਾਂ ਨੇ ਕੀ ਕੀ ਕਿਹਾ।
ਗੱਲ ਕੀ ਹੋਈ ਆ? ਤੁਸੀਂ ਉਹਦੀ ਮਾਂ ਨੂੰ ਕੁੱਟਦੇ ਸੀ?
ਬਸ ਗਲਤੀ ਹੋ ਗਈ।
ਨਹੀਂ, ਕੋਈ ਗਲਤੀ ਹੈ ਇਹ? ਮਾਂ ਨੂੰ ਕੁੱਟਣਾ ਕਿੱਡੀ ਕੁ ਬਹਾਦਰੀ ਹੈ? ਇਹ ਤੇਰੀ ਘਰ ਵਾਲੀ ਹੈ?
ਹਾਂਜੀ।
ਕੀ ਉਹ ਚੋਂ ਕੱਢਣਾ ਸੀ ਤੁਸੀਂ?
ਜੋ ਗਲਤੀ ਹੋ ਗਈ ਜੀ।
ਨਹੀਂ, ਵਜ੍ਹਾ ਕੀ ਸੀ? ਬੋਲ ਕੇ ਤਾਂ ਦੱਸ ਮੈਨੂੰ ਕੁਛ।
ਵਜ੍ਹਾ ਕੁਛ ਨਹੀਂ ਸੀ ਜੀ।
ਹੈਂ?
ਬਸ ਕੋਈ ਵਜ੍ਹਾ ਨਹੀਂ ਸੀ।
ਹਾਂ, ਤੇਰੀ ਸੱਸ ਸੀ, ਤੂੰ ਵੀ ਕੁੱਟਦੀ ਸੀ ਉਹਨੂੰ?
ਨਹੀਂ ਸਰ, ਮੈਂ ਤਾਂ ਕੁੱਟਿਆ ਨਹੀਂ ਹੈਗਾ, ਬਸ ਨਾ ਮੇਰੇ ਤੇ ਦੂਣਾ ਹੀ ਚੱਕਿਆ ਗਿਆ ਵਾ ਜੀ।
ਅੱਛਾ, ਇਹਨੇ ਕੁੱਟਿਆ?
ਹਾਂਜੀ। ਪਰ ਬਸ ਨਣਦ ਵੀ ਨਾਲ ਹੀ ਸੀਗੀ ਜੀ, ਉਹ ਵੀ ਕੁੱਟ ਕੇ ਗਈ ਆ ਪਹਿਲਾਂ। ਵੀਡੀਓ ਦੇ ਵਿੱਚ ਜੋ ਆਪਦੀਆਂ ਵੀਡੀਓ ਉਹਨਾਂ ਨੇ ਭੇਜੀਆਂ ਨਹੀਂ, ਸਾਡੀਆਂ ਉਹਨਾਂ ਨੇ ਭੇਜ ਕੇ ਸਾਬਿਤ ਕਰਤਾ, ਆਪਦੀਆਂ ਨਹੀਂ ਭੇਜੀਆਂ ਹੈਗੀਆਂ ਜੀ ਉਹਨਾਂ ਨੇ।
ਨਾ ਹੋਇਆ ਕੀ, ਗੱਲ ਕੀ ਸੀਗੀ? ਕੀ ਮਸਲਾ ਕੀ ਸੀ, ਕਿਉਂ ਕੁੱਟਿਆ ਸੀ?
ਜ਼ਿਆਦਾ ਥੋੜ੍ਹਾ ਜ਼ਿਆਦਾ ਬੋਲਣ ਲੱਗ ਗਏ ਸੀਗੇ, ਉਲਟ ਸਿੱਧ ਪੁੱਠਾ ਸਿੱਧਾ ਜਿਵੇਂ ਮਤਲਬ ਬੋਲ ਲਈਏ ਆਪਾਂ।
ਉਹ ਰਿਸ਼ਤੇਦਾਰਾਂ ਨੂੰ ਬੁਲਾ ਲੈਂਦੇ,
ਜਿਹੜੇ ਲੈਂਗੁਏਜ ਤੋਂ ਮਤਲਬ ਗਲਤ ਵਰਡ ਬਹੁਤ ਹੀ ਜ਼ਿਆਦਾ।
ਰਿਸ਼ਤੇਦਾਰਾਂ ਨੂੰ ਬਿਠਾ ਕੇ ਗੱਲ ਕਰ ਲੈਂਦੇ।
ਅੱਛਾ, ਆਏ ਸੀ ਜੀ, ਹੁਣ ਤੁਹਾਨੂੰ ਕੀ ਦੱਸੀਏ, ਆਏ ਸੀ ਉਹੀ ਜਿਨ੍ਹਾਂ ਨੇ ਇਹ ਤਾਂ ਕਾਰਵਾਈ ਕਰਵਾਈ ਆ। ਉਹਨਾਂ ਨੇ ਖੁਦ ਚਾਰ ਡੇਢ ਮਹੀਨਾ ਇੱਥੇ ਉਹਨਾਂ ਨਾਲ ਝੇਲ ਕੇ ਗਏ ਆ, ਪਤਾ ਨਹੀਂ ਕੀ ਕੁਛ ਕਰਕੇ ਗਏ ਆ। ਉਹ ਸਾਹਮਣੇ ਸਾਡੇ ਸਾਹਮਣੇ ਵੀ ਕੁੱਟਦੇ ਰਹੇ, ਉਹ ਛੱਡੋ।
ਹਾਂ ਬਾਈ ਜੀ, ਕੀ ਮਾਮਲਾ ਇਹ ਤੀਵੀਂ ਆਦਮੀ ਦਾ?
ਇਹ ਨਾ ਇੱਕ ਬੈਂਕ ਕਲੋਨੀ ਵਿੱਚ ਹੈਗੀ ਆ ਰਾਏਕੋਟ, ਇੱਥੇ ਪਰਿਵਾਰ ਰਹਿੰਦਾ ਸੀਗਾ ਤੇ ਉਹ ਮੁੰਡਾ ਜਸਵੀਰ ਸਿੰਘ ਤੇ ਉਹਦੀ ਨੂੰਹ ਸੀਗੀ ਗੁਰਪ੍ਰੀਤ ਕੌਰ, ਉਹ ਆਪਦੀ ਮਾਤਾ ਨੂੰ ਕੁੱਟਦੇ ਸੀਗੇ। ਉਹ ਉਹਦੀ ਭੈਣ ਬਾਹਰ ਬੈਠੀ ਆ ਵਿਦੇਸ਼ ਆਸਟ੍ਰੇਲੀਆ, ਉਹਨੇ ਕੈਮਰੇ ਨਾਲ ਹੀ ਉਹਦੀ ਮੂਵੀ ਲੈ ਲਈ। ਉਹ ਮੂਵੀ ਉਹਨਾਂ ਨੇ ਮਨੁੱਖਤਾ ਸੇਵਾ ਕੇਂਦਰ ਭੇਜਤੀ ਘਨੌੜ, ਤੇ ਉੱਥੋਂ ਉਹਨਾਂ ਨੇ ਮੌਕੇ ਤੇ ਆਏ ਤੇ ਬੁੜੀ ਦੇ ਵਾਹਵਾ ਨੀਲ ਨੂਲ ਪਏ ਸੀ, ਉਹਨਾਂ ਨੇ ਦਾਖਲ ਕਰਾਤੀ। ਉੱਥੋਂ ਸਾਨੂੰ ਇਨਫੋਰਮੇਸ਼ਨ ਮੌਸੂਲ ਹੋ ਗਈ ਤੇ ਅਸੀਂ ਫਿਰ ਗੁਰਮੀਤ ਸਿੰਘ ਏਐਸਆਈ ਨੇ ਮੌਕੇ ਤੇ ਜਾ ਕੇ ਇਹਦਾ ਜਿਹੜਾ ਮਾਈ ਦਾ ਬਿਆਨ ਲਿਖਿਆ, ਲਿਖ ਕੇ ਮੁਕੱਦਮਾ ਦਰਜ ਕੀਤਾ ਮੁੰਡੇ ਤੇ ਉਹਦੀ ਨੂੰਹ ਦੇ ਖਿਲਾਫ। ਤੇ ਜਿਹੜੇ ਕਿ ਉਹਨਾਂ ਨੇ ਵੀਡੀਓ ਵੀ ਦਿਖਾਈ ਸਾਨੂੰ, ਬੜੀ ਬੁਰੀ ਤਰ੍ਹਾਂ ਉਹਨੂੰ ਕੁੱਟ ਰਹੇ ਸੀ ਮਾਤਾ ਨੂੰ ਆਪਦੀ।
ਕਿੰਨੀ ਕੁ ਉਮਰ ਆ ਮਾਤਾ ਦੀ?
ਮਾਤਾ ਦੀ ਉਮਰ 80 ਪਲੱਸ ਹੋ ਗਈ।
ਅੱਛਾ।
ਤੇ ਉਹ ਫਿਰ ਕੱਲ੍ਹ ਅਸੀਂ ਮੁਕੱਦਮਾ ਨੰਬਰ 23 ਜਿਹੜਾ ਦਰਜ ਰਜਿਸਟਰ ਇਹਨਾਂ ਦੇ ਖਿਲਾਫ ਕਰਤਾ। ਇਹਨਾਂ ਦੋਨਾਂ ਜਣਿਆਂ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ।
ਕੋਈ ਵਜ੍ਹਾ ਕੀ ਲੱਗਿਆ ਵੀ ਕੀ ਉਹ ਵਿਚਾਰੀ ਉਸ ਬਜ਼ੁਰਗ ਔਰਤ ਤੋਂ ਕਿਉਂ ਕੁੱਟ ਰਹੇ ਸੀ, ਕੁਛ ਆਇਆ ਸਾਹਮਣੇ?
ਇਹ ਦੋਨੇ ਜਾਣੇ ਤੀਵੀਂ ਆਦਮੀ ਰਲ ਕੇ ਕੁੱਟਦੇ, ਜਦੋਂ ਕੋਈ ਡਿਮਾਂਡ ਕਰਦੀ ਸੀ ਖਾਣ ਪੀਣ ਦੀ। ਇਹ ਇਸੇ ਗੁੱਸੇ 'ਚ ਉਹ ਸ਼ਰਾਬ ਪੀਣ ਦਾ ਆਦੀ ਆ ਮੁੰਡਾ ਇਹਦਾ ਜਸਵੀਰ ਆ ਜਿਹੜਾ, ਉਹ ਐਸੇ ਗੁੱਸੇ 'ਚ ਆ ਕੇ ਉਹਨੇ ਕੁੱਟਿਆ ਉਹਨੂੰ ਬੜੀ ਬੁਰੀ ਤਰ੍ਹਾਂ ਤੇ ਮਾਤਾ ਦੇ ਕਾਫੀ ਨਿਸ਼ਾਨ ਹੈਗੇ ਆ।